ਹਾਂ ਜੀ ਸਰ ਇਹਤ ਰਾਗੀ ਸਿੰਘ ਤੇ ਜਿਹੜਾ ਹਮਲਾ ਹੋਇਆ ਸਰ ਕੀ ਹੈ ਸਾਰਾ ਮਾਮਲਾ ਤੇ ਕੀ ਕਾਰਵਾਈ ਕੀਤੀ ਗਈ ਇਹ ਪ੍ਰਭਜੀ ਸਿੰਘ ਆ ਰਸ਼ੀਆ ਨੇ ਪਿੰਡ ਤੋਂ ਤੇ ਰਾਗੀ ਸਿੰਘ ਦੇ ਜਥੇ ਨਾਲੇ ਡਿਊਟੀ ਕਰਦਾ ਮੱਲ ਖਾੜਾ ਗੁਰਦੁਆਰਾ ਖਡੂਰ ਸਾਹਿਬ ਇਹ ਰਸ਼ੀਆ ਨੇ ਆਪਣੇ ਪਿੰਡ ਤੋਂ 4 ਕੂਏ ਚੱਲਿਆ ਆਪਣੇ ਮੋਟਰਸਾਈਕਲ ਤੇ ਤੇ ਜਦੋਂ ਵੇਈ ਪੁਣੀ ਦੇ ਲਾਗੇ ਆਇਆ ਏ ਰੋਈ ਦੇ ਪੁਲ ਤੇ ਉੱਚੇ ਕੋਈ ਅਣਪਛਾਤੇ ਲੜਕਿਆਂ ਨੇ ਇਹਨੂੰ ਰੋਕ ਕੇ ਤੇ ਇਹਦੇ ਕੋਲੋਂ ਜਿਹੜਾ ਪਿਸਤੌਲ ਦੀ ਗੋਲੀ ਦਾ ਡਰਾਵਾ ਦੇ ਕੇ ਮੋਟਰਸਾਈਕਲ ਤੇ ਮੋਬਾਈਲ ਖੋਣ ਦੀ ਕੋਸ਼ਿਸ਼ ਕੀਤੀ ਫਿਰ ਜਦੋਂ ਇਹਨੇ ਮੋਬਾਈਲ ਨਹੀਂ ਦਿੱਤਾ ਫਿਰ ਉਹਨਾਂ ਨੇ ਇਹਦੇ ਲੱਤ ਦੇ ਵਿੱਚ ਇੱਕ ਗੋਲੀ ਮਾਰਤੀ ਤੇ ਇਹਦਾ ਮੋਬਾਈਲ ਖੋ ਕੇ ਲੈ ਕੇ ਮੋਟਰਸਾਈਕਲ ਦੀ ਇਹਨੇ ਲੋਕ ਲਾ ਕੇ ਚਾਬੀ ਛੁੜਤੀ ਸੀ ਤੇ ਮੋਟਰਸਾਈਕਲ ਇਹਦਾ ਬਚ ਗਿਆ ਤੇ ਇਹ ਹੁਣ ਹਸਪਤਾਲ ਦਾਖਲ ਦਾ ਗੁਰੂ ਰਾਮ ਦਾਸ ਹਸਪਤਾਲ ਅੰਮ੍ਰਿਤਸਰ ਇਹ ਇਹਦਾ ਧਿਆਨ حاصل ਕਰਕੇ 165 ਵੱਡਾ 25 ਮਕਦਮਾ ਦਰਜ ਕੀਤਾ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਜਲਦੀ ਤੋਂ ਜਲਦੀ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਵਸਪਾਰ ਕੀਤਾ ਜਾਊਗਾ